ਚੈਲੰਜ, ਚੈਲੰਜ, ਚੈਲੰਜ! ਅੱਧੀ ਰਾਤ ਨੂੰ ਲਾਈਵ ਹੋ ਕੇ ਗੈਂਗਸਟਰ ਦਾ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੂੰ ਚੈਲੰਜ।
ਜੇ ਮੇਰੀ ਵਾਈਫ ਜੇਲ੍ਹ ਜਾਂਦੀ ਆ, ਮੇਰਾ ਘਰ ਰੁਲਦਾ ਵਾ, ਮੈਂ ਵੈਪਨ ਵੀ ਮੰਗਾਊਂਗਾ, ਸਭ ਕੁਝ ਹੋਊਗਾ ਤੇ ਮੇਰੇ ਮਰਨ ਤੋਂ ਬਾਅਦ ਵੀ ਹੁੰਦਾ ਹੀ ਰਹੂਗਾ। ਮੈਨੂੰ ਪਤਾ ਇਹਨਾਂ ਨੇ ਮੈਨੂੰ ਮਾਰ ਦੇਣਾ, ਮੇਰੇ ਮਰਨ ਤੋਂ ਬਾਅਦ ਵੀ ਇਹ ਕੁਝ ਹੋਊਗਾ, ਠੀਕ ਆ।
ਲੁਧਿਆਣਾ 'ਚ ਸਾਗਰ ਨਾਮ ਦੇ ਇਸ ਗੈਂਗਸਟਰ ਨੇ ਪੁਲਿਸ ਕਮਿਸ਼ਨਰ ਨੂੰ ਕਰ ਦਿੱਤਾ ਹੈ ਸਿੱਧਾ ਚੈਲੰਜ। ਉਸਨੇ ਕਿਹਾ ਹੈ ਕਿ ਉਹ ਲੁਧਿਆਣਾ 'ਚ ਹੀ ਹੈ ਤੇ ਲੁਧਿਆਣਾ 'ਚ ਹੀ ਰਹੇਗਾ। ਪੁਲਿਸ ਉਸ ਨਾਲ ਧੱਕਾ ਕਰ ਰਹੀ ਹੈ। ਉਸਦੀ ਪਤਨੀ ਦੀ ਗ੍ਰਿਫਤਾਰੀ ਤਿੰਨ ਸੌ ਦੋ 'ਚ ਪਾਤੀ। ਜੇ ਉਸਦੀ ਪਤਨੀ ਨੂੰ ਛੱਡੋਗੇ ਤੇ ਮੈਂ ਕਰਾਂਗਾ ਸਰੈਂਡਰ, ਤੇ ਨਹੀਂ ਤੇ ਫਿਰ ਮੈਂ ਅਜਿਹਾ ਹੀ ਕੰਮ ਕਰਦਾ ਰਵਾਂਗਾ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਇਸ ਵੀਡੀਓ ਨੇ ਪਾਈ ਹੈ ਤਰਥੱਲੀ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇਸ ਵੀਡੀਓ ਨੂੰ ਦੇਖੋ ਕਿਵੇਂ ਦੇ ਰਿਹਾ ਏ warning, warning, warning. DAINIKMAIL PUNJABI TV ਦੇ ਲਈ ਬਿਊਰੋ ਰਿਪੋਰਟ ਦੇ ਨਾਲ ਰਮੇਸ਼ ਕੁਮਾਰ ਦੀ ਰਿਪੋਰਟ।
ਤੇਰੀ ਵਾਈਫ ਤੋਂ ਪਰਚਾ ਕੈਂਸਲ ਕਰ ਰਹੇ ਆ, ਤੂੰ ਆ ਜਾ। ਮੈਂ ਆ ਜਾਊਂਗਾ, ਮੈਂ ਸਰੈਂਡਰ ਕਰ ਦੂੰਗਾ। ਬਟ ਗੱਲ ਇਹ ਹੈ, ਇਹ ਸਾਡੇ ਐਂਟੀਆਂ ਤੋਂ ਪੈਸੇ ਖਾ ਕੇ, ਹੈਂ, ਪੰਜਾਹ ਪੰਜਾਹ ਲੱਖ ਰੁਪਏ ਖਾ ਕੇ ਉਹਨਾਂ ਤੋਂ ਸਾਡੇ ਖਿਲਾਫ ਪਰਚੇ ਪਾਉਂਦੇ। ਸਾਡੇ ਕੋਲ ਪੈਸਾ ਹੈ ਨਹੀਂਗਾ, ਪਰ ਸਾਡੇ 'ਚ ਜੁਰਤ ਪੂਰੀ ਆ, ਅਪ ਸਾਡੇ 'ਚ ਅਣਖ ਪੂਰੀ ਆ, ਸਾਡੀ ਅਣਖ ਨਹੀਂ ਮਰੀ। ਜੇ ਉਹਨਾਂ ਕੋਲ ਪੈਸਾ ਵਾ, ਸਾਡੇ ਕੋਲ ਅਣਖ ਆ, ਠੀਕ ਆ। ਉਹ ਪੈਸੇ ਦੇ ਕੇ ਇਹ ਕੁਝ ਕਰਾ ਸਕਦੇ ਆ। ਸਾਡੇ ਐਂਟੀ ਪਾਰਟੀ ਸ਼ਰੇਆਮ ਐਮਐਲਏ ਦੀ ਐਮਐਲਏ ਦੀ ਰੈਲੀਆਂ 'ਚ ਭਗੌੜੇ ਬੰਦੇ ਸਾਰੇ ਐਮਐਲਏ ਦੀ ਰੈਲੀਆਂ 'ਚ ਪਹੁੰਚਦੇ ਆ। ਕਿੱਦਾਂ ਪਹੁੰਚਦੇ ਆ? ਉਹਨਾਂ ਕੋਲ ਪੈਸਾ, ਉਹਦੇ ਪਾਵਰ ਆ, ਬਸ ਇਸ ਕਰਕੇ ਮਤਲਬ ਸਾਡੇ ਘਰ ਦੇ ਨਜਾਇਜ਼ ਪਰਚੇ ਪਾਊਗੇ, ਹਨਾ। ਜਿਹੜੇ ਇੰਨੇ ਲੋਕੀ ਕ੍ਰਾਈਮ ਕਰ ਰਹੇ, ਸ਼ਰੇਆਮ ਗੋਲੀ ਚਲਾਉਂਦੇ, ਸ਼ਰੇਆਮ ਲੋਕਾਂ ਦੇ ਸੱਟਾਂ ਮਾਰਦੇ ਆ, ਰੋਜ਼ ਰੋਜ਼ ਪੁਲਿਸ ਵਾਲਿਆਂ ਦੀ ਗੱਡੀਆਂ 'ਚ ਬਹਿ ਬਹਿ ਕੇ ਉਹ ਵੈਪਨਾਂ ਨਾਲ ਫੋਟੋਆਂ ਪਾਉਂਦੇ ਆ, ਉਹਨਾਂ ਨੂੰ ਤਾਂ ਇਹ ਫੜ ਨਹੀਂ ਸਕਦੇ, ਸਾਨੂੰ ਫੜ ਲੈਂਦੇ ਆ। ਉਹ ਆਪਣੇ ਘਰੇ ਹੀ ਰਹਿੰਦੇ ਆ ਭਗੌੜੇ ਹੋ ਕੇ ਵੀ, ਇੰਨਾ ਇੰਨਾ ਕੁਝ ਕਰਕੇ ਕਿਲੋਆਂ ਕਿਲੋਆਂ 'ਚ ਸਮਾਨ ਵੇਚ ਰਹੇ ਆ। ਅਸੀਂ ਇਦਾਂ ਦਾ ਕੋਈ ਕੰਮ ਨਹੀਂ ਕਰ ਰਹੇ, ਕੁਝ ਨਹੀਂ ਕਰ ਰਹੇ। ਸਾਡੇ ਬੱਚਿਆਂ ਨੂੰ, ਮੇਰੀ ਘਰ ਵਾਲੀ ਨੂੰ ਨਜਾਇਜ਼ ਚਾਰ ਦਿਨਾਂ ਤੋਂ ਰੱਖਿਆ ਹੋਇਆ ਵਾ, ਤਿੰਨ ਸੌ ਦੋ ਦਾ ਪਰਚਾ ਪਾਤਾ ਤੇ ਉਹਨੂੰ ਜੇਲ੍ਹ ਭੇਜ ਰਹੇ ਆ। ਮੈਨੂੰ ਦੱਸੋ ਅਸੀਂ ਕੀ ਕ੍ਰਾਈਮ ਕੀਤਾ? ਅਸੀਂ ਆਪਣੀ ਲਾਈਫ 'ਚ ਸੁਧਰ ਨਹੀਂ ਸਕਦੇ? ਆਪਣੇ ਬੱਚਿਆਂ ਨਾਲ ਆਪਣੀ ਲਾਈਫ ਨਹੀਂ ਸਪੈਂਡ ਕਰ ਸਕਦੇ? ਮੈਂ ਬਸ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਵਾਂ, ਮੈਂ ਜਿਉਂਦਾ ਰਹੂੰਗਾ। ਮੈਨੂੰ ਮੈਂ ਤਾਂ ਮਰਨਾ ਹੀ ਆ, ਮੈਨੂੰ ਪਤਾ ਤੁਸੀਂ ਮੇਰਾ ਐਨਕਾਊਂਟਰ ਕਰਨਾ ਹੀ ਕਰਨਾ ਵਾ। ਤੁਸੀਂ ਐਨਕਾਊਂਟਰ ਮਿੱਥਿਆ ਹੋਇਆ ਵਾ। ਤੁਸੀਂ ਇਹ ਦੱਸੋ ਕਿਹੜੇ ਤਿੰਨ ਸੌ ਸੱਤ ਦੇ ਪਰਚੇ ਦੇ ਵਿੱਚ ਮੈਂ ਕਿਹੜਾ ਗੋਲੀ ਚਲਾਈ ਸੀ ਉੱਥੇ? ਸੱਟਾਂ ਹੀ ਮਾਰੀਆਂ ਸੀਗੀਆਂ ਅਸੀਂ ਜਾ ਕੇ, ਦਾਰੂ ਪੀਤੀ, ਜੋ ਹੋ ਗਿਆ ਗਲਤੀ ਮੰਨਦਾ, ਮੈਨੂੰ ਪਤਾ ਮੈਂ ਗਲਤੀ ਕੀਤੀ ਆ, ਲੇਡੀਜ਼ ਤੇ ਵੀ ਹੱਥ ਚੱਕਿਆ, ਜੋ ਵੀ ਹੋਇਆ ਵਾ। ਪਰ ਇਹ ਦੱਸੋ ਤੁਸੀਂ ਕਿੱਥੇ ਦਾ ਕਾਨੂੰਨ ਆ ਕਿ ਜੇ ਮੈਂ ਤਿੰਨ ਸੌ ਸੱਤ ਕੀਤੀ ਤੇ ਤਿੰਨ ਸੌ ਸੱਤ ਦੇ ਵਿੱਚ ਇੰਟੈਲੀਜੈਂਸ ਦੀਆਂ ਟੀਮਾਂ, ਏਜੀਟੀਐਫ ਦੀਆਂ ਟੀਮਾਂ ਮੇਰੇ ਐਨਕਾਊਂਟਰ ਕਰਨ ਲਈ ਪੰਜਾਹ ਪੰਜਾਹ ਸੱਠ ਸੱਠ ਮੁਲਾਜ਼ਮ ਬੁਲਟ ਪ੍ਰੂਫ ਜੈਕਟਾਂ ਪਾ ਕੇ, ਹੈਂ, ਲੋਡਡ ਗੰਨਾਂ ਲੈ ਕੇ, ਚਾਰ ਚਾਰ ਡੀਐਸਪੀ ਨਾਲ ਲੈ ਕੇ ਮੇਰੇ ਫਲੈਟ ਤੇ ਰੇਡ ਮਾਰਨ ਆਏ। ਜੇ ਤਾਂ ਮੈਂ ਰੱਬ ਵੱਲੋਂ ਹੀ ਮੇਰੀ ਕਿਸਮਤ ਚੰਗੀ ਜੇ ਮੈਂ ਉੱਥੇ ਸੀਗਾ ਨਹੀਂ, ਜੇ ਮੈਂ ਉੱਥੇ ਹੁੰਦਾ ਇਹਨਾਂ ਨੇ ਤਾਂ ਮੈਨੂੰ ਮਾਰ ਦੇਣਾ ਸੀਗਾ। ਉਹ ਮੇਰੀ ਵਾਈਫ ਇਹਨਾਂ ਨੂੰ ਉੱਥੇ ਮਿਲ ਗਈ, ਉਹਨੂੰ ਚੱਕ ਕੇ ਨਾਲ ਲੈ ਗਏ, ਮੇਰੀ ਛੋਟੀ ਜਿਹੀ ਕੁੜੀ ਨਾਲ ਲੈ ਗਏ ਇਹ। ਦੋ ਦਿਨ ਇਹਨਾਂ ਨੇ ਮੇਰੀ ਕੁੜੀ ਤੇ ਮੇਰੀ ਘਰ ਵਾਲੀ ਨੂੰ ਉੱਥੇ ਰੱਖਿਆ ਦੁੱਗਰੀ ਥਾਣੇ। ਕੀ ਕੁਛ ਕੀਤਾ ਮੈਨੂੰ ਕੁਛ ਨਹੀਂ ਪਤਾ, ਨਾ ਮੇਰਾ ਹਜੇ ਤੱਕ ਕਿਸੇ ਨਾਲ ਕੋਈ ਕੰਟੈਕਟ ਹੋਇਆ ਵਾ।
ਮੈਂ ਬਸ ਇੰਨੀ ਇੱਕ ਅਪੀਲ ਕਰਨਾ ਚਾਹੁੰਦਾ ਵਾਂ, ਜਿਹੜੇ ਮਰਜ਼ੀ ਮੀਡੀਆ ਤੇ ਪਲੇਟਫਾਰਮ ਨਾਲ ਜਦੋਂ ਮਰਜ਼ੀ ਮੇਰੇ ਨਾਲ ਕੰਟੈਕਟ ਕਰ ਲਿਓ। ਮੈਂ ਆਪਣੀ ਆਈਡੀ ਤੇ ਪ੍ਰੋਫੈਸ਼ਨਲ ਪੇਜ ਤੇ ਆਪਣੇ ਤੇ ਪਾ ਰਿਹਾ ਵਾਂ, ਪੋਸਟ ਕਰ ਰਿਹਾ ਵਾਂ, ਠੀਕ ਆ। ਜੇ ਕਹਿੰਦੇ ਆ ਕਿ ਸਾਗਰ ਗਲਤ ਕੰਮ ਕਰ ਰਹੀ, ਮੈਂ ਨਾ ਹਜੇ ਤੱਕ ਕੋਈ ਵੈਪਨ ਰੱਖਿਆ ਸੀਗਾ, ਨਾ ਮੈਂ ਕੁਝ ਰੱਖਿਆ ਸੀਗਾ। ਜੇ ਮੇਰੀ ਵਾਈਫ ਜੇਲ੍ਹ ਜਾਂਦੀ ਆ, ਮੇਰਾ ਘਰ ਰੁਲਦਾ ਵਾ, ਮੈਂ ਵੈਪਨ ਵੀ ਮੰਗਾਊਂਗਾ, ਸਭ ਕੁਝ ਹੋਊਗਾ ਤੇ ਮੇਰੇ ਮਰਨ ਤੋਂ ਬਾਅਦ ਵੀ ਹੁੰਦਾ ਹੀ ਰਹੂਗਾ। ਮੈਨੂੰ ਪਤਾ ਇਹਨਾਂ ਨੇ ਮੈਨੂੰ ਮਾਰ ਦੇਣਾ, ਮੇਰੇ ਮਰਨ ਤੋਂ ਬਾਅਦ ਵੀ ਇਹ ਕੁਝ ਹੋਊਗਾ, ਠੀਕ ਆ। ਬਾਕੀ ਜਿੱਦਾਂ ਤੁਹਾਨੂੰ ਦੇ ਸਹੀ ਲੱਗਦਾ, ਗਲਤ ਲੱਗਦਾ, ਜਦੋਂ ਮਰਜ਼ੀ ਮੈਨੂੰ ਦੱਸ ਦਿਓ। ਤੁਸੀਂ ਮੇਰੀ ਵਾਈਫ ਨੂੰ ਜੇ ਛੱਡੋਗੇ, ਜਦੋਂ ਮੈਨੂੰ ਕਹਿ ਦੋਗੇ ਕਿ ਤੇਰੀ ਵਾਈਫ ਦਾ ਪਰਚਾ ਖਾਰਜ ਕਰਤਾ ਅਸੀਂ, ਮੈਂ ਉਸੇ ਦਿਨ ਹੀ ਤੁਹਾਡੇ ਕੋਲ ਪੇਸ਼ ਹੋਣ ਆ ਜਾਊਂਗਾ। ਮੈਨੂੰ ਮੇਰੀ ਜ਼ਬਾਨ ਰਹਿ ਗਈ, ਮੇਰੀ ਕੁੜੀ ਕਰਕੇ ਮੈਂ ਸਾਰਾ ਕੁਝ ਛੱਡਿਆ ਸੀਗਾ, ਕੁੜੀ ਕਰਕੇ ਹੀ ਸਾਰਾ ਕੁਝ ਆਪਣੀ ਮੈਂ ਲਾਈਫ ਸੈੱਟ ਕਰ ਰਹੀ। ਮੈਨੂੰ ਮੇਰੀ ਕੁੜੀ ਦੀ ਸਹੁੰ ਲੱਗੇ, ਮੇਰੀ ਵਾਈਫ ਦਾ ਜੇ ਪਰਚਾ ਕੈਂਸਲ ਹੋ ਜਾਂਦਾ ਵਾ, ਮੈਂ ਨਾਲੋਂ ਨਾਲ ਆ ਜਾਊਂਗਾ ਤੁਹਾਡੇ ਕੋਲ। ਕਮਿਸ਼ਨਰ ਸਾਹਿਬ, ਤੁਹਾਨੂੰ ਦੱਸਣਾ ਚਾਹੁੰਦਾ ਸਪੈਸ਼ਲੀ ਮੈਂ, ਠੀਕ ਹੈ ਜੀ। ਬਾਕੀ ਕੋਈ ਚੱਕਰ ਨਹੀਂ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜਿੱਦਾਂ ਮਰਜ਼ੀ ਤੁਸੀਂ ਕਰੋ। ਜੇ ਸਾਡੀ ਕਾਸਟ ਬਾਰੇ ਕੋਈ ਗਲਤ ਬੋਲੂਗਾ, ਅੱਜ ਵੀ ਉਹਦੇ ਘਰੇ ਵੜਾਂਗੇ, ਕੱਲ ਵੀ ਉਹਦੇ ਘਰੇ ਵੜਾਂਗੇ, ਜਿਹੜਾ ਜਿੱਦਣ ਬੋਲੂਗਾ ਉਦਣ ਉਹਦੀ ਯੈਸ ਕਰਾਵਾਂਗੇ ਅਸੀਂ ਜਾ ਕੇ, ਠੀਕ ਹੈ ਜੀ। ਭਾਵੇਂ ਸਾਨੂੰ ਜੋ ਮਰਜ਼ੀ ਕਰਨਾ ਪਵੇ, ਫਿਰ ਕਾਸਟ ਕਰਕੇ ਖੜਾ। ਮੇਰੀ ਘਰ ਵਾਲੀ ਜੇਲ੍ਹ ਲਈ ਜੇਲ੍ਹ ਚਲ ਜੂ, ਕੋਈ ਚੱਕਰ ਨਹੀਂਗਾ। ਜੇ ਮਰਦ ਕੱਟਦੇ, ਜਨਾਨੀਆਂ ਵੀ ਕੱਟ ਸਕਦੀਆਂ ਜੇਲ੍ਹ, ਕੋਈ ਚੱਕਰ ਨਹੀਂ। ਕੋਈ ਚੋਰੀ ਦੇ ਪਰਚੇ 'ਚ ਨਹੀਂ ਗਈ ਮੇਰੀ ਘਰ ਵਾਲੀ ਦੇ ਵੀ ਤਿੰਨ ਸੌ ਦੋ ਦੀ ਧਾਰਾ ਲਾਤੀ ਤੁਸੀਂ, ਕੋਈ ਚੱਕਰ ਨਹੀਂ। ਜੇ ਸਾਡੀ ਕਾਸਟ ਬਾਰੇ ਕੋਈ ਬੋਲੂਗਾ ਤਾਂ ਇਦਾਂ ਹੀ ਚੱਲੂਗਾ। ਉਹ ਨਵੀ ਕੋਈ ਬਹੁਤਾ ਚੰਗਾ ਨਹੀਂ, ਉਹ ਵੀ ਸਮਾਨ ਦਾ ਕੰਮ ਕਰਦਾ, ਉਹਦੇ ਘਰ ਦੇ ਸਾਰੇ ਸਮਾਨ ਦਾ ਕੰਮ ਕਰਦੇ ਆ, ਠੀਕ ਆ। ਸੂਰਜ ਬਾਠੀ ਉਹਨਾਂ ਨਾਲ ਲਿੰਕ ਨੇ ਉਹਦੇ, ਹੋਰ ਬੰਦਿਆਂ ਨਾਲ ਲਿੰਕ ਨੇ ਉਹਦੇ, ਠੀਕ ਆ। ਸਾਡੇ ਐਂਟੀ ਉਹਨੂੰ ਪੂਰੀ ਸਪੋਰਟ ਲਗਾ ਰਹੇ ਫਾਈਨੈਂਸ਼ੀਅਲੀ ਵੀ। ਇਦਾਂ ਨਹੀਂ ਉਹਦੀ ਜ਼ਰੂਰਤ ਹੈਗੀ ਕਿ ਉਹ ਉਹਨੇ ਤਾਂ ਮਾਫੀ ਮੰਗ ਲਈ ਸੀ। ਮੈਂ ਸਪੈਸ਼ਲੀ ਵੀਡੀਓ ਵੀ ਪੋਸਟ ਕਰ ਦਿਓ ਇਸ ਤੋਂ ਬਾਅਦ ਕਿ ਉਹਨੇ ਮਾਫੀ ਵੀ ਮੰਗੀ ਸੀ ਮੇਰੇ ਤੋਂ ਕਿ ਮੈਂ ਗਲਤੀ ਕਰ ਲਈ ਸਾਗਰ ਵੀਰੇ। ਬਾਕੀ ਕੋਈ ਚੱਕਰ ਨਹੀਂਗਾ, ਵਾਲਮੀਕੀ ਮਹਾਰਾਜ ਮਿਹਰ ਕਰਨ ਸਾਰਿਆਂ ਤੇ। ਜੋ ਕੰਮ ਹੋਣਾ ਸੀ ਹੋ ਗਿਆ, ਮੈਂ ਮਰੂੰਗਾ ਪਰ ਕੋਈ ਚੱਕਰ ਨਹੀਂਗਾ। ਇੰਨਾ ਕੁ ਸਬਕ ਸਿਖਾ ਕੇ ਜਾਵਾਂਗੇ ਸਾਰਿਆਂ ਨੂੰ ਕਿ ਅੱਗੇ ਤੋਂ ਸਭ ਯਾਦ ਰੱਖਣਗੇ, ਠੀਕ ਹੈ ਜੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਹਾਂਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ ਸਾਰਿਆਂ ਨੂੰ। ਮੈਂ ਕਿਸੇ ਦੇ ਤਰਲੇ ਕੱਢਣ ਨੂੰ ਨਹੀਂ ਇਹ ਮੈਸੇਜ ਭੇਜ ਰਿਹਾ, ਮੈਂ ਬਸ ਇੰਨੀ ਗੱਲ ਕਹਿਣ ਨੂੰ ਇਹ ਮੈਸੇਜ ਭੇਜ ਰਿਹਾ, ਠੀਕ ਆ। ਜੇ ਮੈਂ ਕੋਈ ਕ੍ਰਾਈਮ ਕੀਤਾ, ਮੇਰੇ ਤੇ ਤਿੰਨ ਸੌ ਸੱਤ ਲੱਗੀ। ਉਹ ਬੰਦੇ ਨੇ ਸਾਡੀ ਕਾਸਟ ਬਾਰੇ ਪੁੱਠਾ ਬੋਲਿਆ ਸੀ ਨਵੀ ਨੇ, ਉਹਨੇ ਬਾਅਦ ਚ ਜਿਹਦੇ ਬਾਰੇ ਮਾਫੀ ਵੀ ਮੰਗੀ। ਜੇ ਅਸੀਂ ਉਹਦੇ ਘਰੇ ਵੜੇ ਆ, ਉਹਨੂੰ ਦੱਸਣ ਲਈ ਵੜੇ ਆ ਕਿ ਸਾਡੀ ਵਾਲਮੀਕੀ ਬਰਾਦਰੀ ਕਿਸੇ ਤੋਂ ਘੱਟ ਨਹੀਂ ਹੈਗੀ। ਜੇ ਉਹ ਸਾਡੀ ਬਰਾਦਰੀ ਨੂੰ ਗਲਤ ਬੋਲੂਗਾ, ਜੋ ਵੀ ਬੋਲੂਗਾ, ਉਹਨੂੰ ਅਸੀਂ ਇੱਦਾਂ ਹੀ ਅਕਲ ਦੇਵਾਂਗੇ, ਠੀਕ ਆ। ਤੇ ਬਾਕੀ ਗੱਲ ਰਹੀ ਮੇਰੀ ਫੈਮਿਲੀ ਦੀ, ਜੇ ਮੈਂ ਸੁਧਰਿਆ ਸੀਗਾ, ਮੈਂ ਆਪਣੇ ਬੱਚਿਆਂ ਦੇ ਮੂੰਹ ਨੂੰ ਸੁਧਰਿਆ ਸੀ। ਮੈਂ ਪੰਜਾਬ ਛੱਡ ਕੇ ਦੂਰ ਰਹਿ ਰਿਹਾ ਸੀਗਾ ਕਿ ਮੈਂ ਇਹ ਕ੍ਰਾਈਮ ਦੀ ਲਾਈਨ ਛੱਡਣਾ ਵਾ, ਹਨਾ। ਬਾਕੀ ਜੇ ਮੇਰੇ ਘਰਦਿਆਂ ਤੇ ਮੇਰੇ ਬੱਚਿਆਂ ਤੇ ਇਹ ਕੁਝ ਆ ਰਿਹਾ ਵਾ, ਮੇਰੀ ਘਰ ਵਾਲੀ ਮੇਰੇ, ਜੇ ਮੈਂ ਜੇਲ੍ਹ ਜਾਂਦਾ ਸੀਗਾ, ਕੁਝ ਵੀ ਕਰਦਾ ਸੀ, ਮੇਰੀ ਘਰ ਵਾਲੀ ਮੇਰੇ ਬੱਚਿਆਂ ਨੂੰ ਸਾਂਭਦੀ ਸੀ, ਠੀਕ ਆ। ਤੇ ਹੁਣ ਉਹ ਜੇਲ੍ਹ ਜਾ ਰਹੀ ਆ, ਤਿੰਨ ਸੌ ਦੋ ਦਾ ਪਰਚਾ ਉਹ ਤੇ ਨਜਾਇਜ਼ ਦਾ ਪਾਤਾ ਵਾ ਪੁਲਿਸ ਨੇ, ਠੀਕ ਆ ਨਾ। ਉਹਦੀ ਅਰੈਸਟ ਪਾਤੀ ਆ ਚਾਰ ਦਿਨਾਂ ਤੋਂ ਮੇਰੀ ਘਰ ਵਾਲੀ, ਠੀਕ ਆ, ਦੁੱਗਰੀ ਥਾਣੇ ਦੇ ਵਿੱਚ ਆ। ਕਮਿਸ਼ਨਰ ਸਾਹਿਬ ਨੇ ਨਜਾਇਜ਼ ਇਹ ਕੀਤੀ ਆ ਹਰਕਤ ਮੇਰੇ ਬੱਚਿਆਂ ਨਾਲ, ਸਾਰਿਆਂ ਨਾਲ, ਸਾਨੂੰ ਸਾਡਾ ਸਾਡਾ ਸਾਰਾ ਮੇਰਾ ਤਾਂ ਸਾਰੀ ਜ਼ਿੰਦਗੀ ਖਰਾਬ ਕਰਤੀ ਮੇਰੀ ਤਾਂ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਵਾਂ, ਜੇ ਮੇਰੀ ਜ਼ਿੰਦਗੀ ਖਰਾਬ ਹੋ ਰਹੀ ਹੈ, ਮੈਂ ਜ਼ਿੰਦਗੀ ਕਿਸੇ ਦੀ ਸੈੱਟ ਰਹਿਣ ਵੀ ਨਹੀਂ ਦਊਂਗਾ। ਇਹ ਗੱਲ ਮੈਂ ਆਪਣੇ ਹੋਸ਼ੋ ਹਵਾਸ 'ਚ ਕਹਿ ਰਿਹਾ ਵਾਂ। ਜਿੱਦਾਂ ਮਰਜ਼ੀ ਤੁਸੀਂ ਸੇਵ ਕਰ ਲਿਓ, ਸਾਰੇ ਕਿਤੇ ਦਿਖਾ ਦਿਓ, ਜਿਹੜੇ ਮਰਜ਼ੀ ਮੀਡੀਆ ਤੇ ਪਲੇਟਫਾਰਮ ਤੇ ਪਾ ਦਿਓ। ਇਹ ਗੱਲ ਮੈਂ ਆਪਣੇ ਹੋਸ਼ੋ ਹਵਾਸ 'ਚ ਕਹਿ ਰਿਹਾ ਵਾਂ। ਹੁਣ ਵੀ ਮੈਂ ਲੁਧਿਆਣੇ 'ਚ ਹੀ ਘੁੰਮ ਰਿਹਾ ਵਾਂ, ਮੈਂ ਪੇਸ਼ ਹੋਣ ਨੂੰ ਵੀ ਤਿਆਰ ਹਾਂ। ਜੇ ਮੇਰੀ ਵਾਈਫ ਤੇ ਸਾਰੇ ਪਰਚੇ ਕੈਂਸਲ ਕਰਕੇ ਜੋ ਵੀ ਪਰਚਾ ਪਾਇਆ ਵਾ, ਹੁਣੀ ਮੈਨੂੰ ਦੱਸ ਦੇਣ ਕਿ ਹਾਂ ਵੀ ਅਸੀਂ ਤੇਰੀ ਵਾਈਫ ਤੋਂ ਪਰਚਾ ਕੈਂਸਲ ਕਰ ਰਹੇ ਹਾਂ, ਤੂੰ ਆ ਜਾ, ਮੈਂ ਆ ਜਾਊਂਗਾ, ਮੈਂ ਸਰੈਂਡਰ ਕਰ ਦੂੰਗਾ। ਬਟ ਗੱਲ ਇਹ ਆ, ਇਹ ਸਾਡੇ ਐਂਟੀਆਂ ਤੋਂ ਪੈਸੇ ਖਾ ਕੇ ਹੈਂ, ਪੰਜਾਹ ਪੰਜਾਹ ਲੱਖ ਰੁਪਏ ਖਾ ਕੇ ਉਹਨਾਂ ਤੋਂ ਸਾਡੇ ਖਿਲਾਫ ਪਰਚੇ ਪਾਉਂਦੇ। ਸਾਡੇ ਕੋਲ ਪੈਸਾ ਹੈ ਨਹੀਂਗਾ, ਪਰ ਸਾਡੇ 'ਚ ਜੁਰਤ ਪੂਰੀ ਆ, ਅਪ ਸਾਡੇ 'ਚ ਅਣਖ ਪੂਰੀ ਆ, ਸਾਡੀ ਅਣਖ ਨਹੀਂ ਮਰੀ। ਜੇ ਉਹਨਾਂ ਕੋਲ ਪੈਸਾ ਵਾ, ਸਾਡੇ ਕੋਲ ਅਣਖ ਆ, ਠੀਕ ਆ। ਉਹ ਪੈਸੇ ਦੇ ਕੇ ਇਹ ਕੁਝ ਕਰਾ ਸਕਦੇ ਆ। ਸਾਡੇ ਐਂਟੀ ਪਾਰਟੀ ਸ਼ਰੇਆਮ ਐਮਐਲਏ ਦੀ ਐਮਐਲਏ ਦੀ ਰੈਲੀਆਂ 'ਚ ਭਗੌੜੇ ਬੰਦੇ ਸਾਰੇ ਐਮਐਲਏ ਦੀ ਰੈਲੀਆਂ 'ਚ ਪਹੁੰਚਦੇ ਆ। ਕਿੱਦਾਂ ਪਹੁੰਚਦੇ ਆ? ਉਹਨਾਂ ਕੋਲ ਪੈਸਾ ਤੇ ਪਾਵਰ ਆ ਬਸ, ਇਸ ਕਰਕੇ ਮਤਲਬ ਸਾਡੇ ਘਰ ਦੇ ਨਜਾਇਜ਼ ਪਰਚੇ ਪਾਊਗੇ, ਹਨਾ। ਜਿਹੜੇ ਇੰਨੇ ਲੋਕੀ ਕ੍ਰਾਈਮ ਕਰ ਰਹੇ, ਸ਼ਰੇਆਮ ਗੋਲੀ ਚਲਾਉਂਦੇ, ਸ਼ਰੇਆਮ ਲੋਕਾਂ ਦੇ ਸੱਟਾਂ ਮਾਰਦੇ ਆ ਰੋਜ਼ ਰੋਜ਼, ਪੁਲਿਸ ਵਾਲਿਆਂ ਦੀ ਗੱਡੀਆਂ 'ਚ ਬਹਿ ਬਹਿ ਕੇ ਉਹ ਵੈਪਨਾਂ ਨਾਲ ਫੋਟੋਆਂ ਪਾਉਂਦੇ ਆ, ਉਹਨਾਂ ਨੂੰ ਤਾਂ ਇਹ ਫੜ ਨਹੀਂ ਸਕਦੇ, ਸਾਨੂੰ ਫੜ ਲੈਂਦੇ ਆ। ਉਹ ਆਪਣੇ ਘਰੇ ਹੀ ਰਹਿੰਦੇ ਆ ਭਗੌੜੇ ਹੋ ਕੇ ਵੀ, ਇੰਨਾ ਇੰਨਾ ਕੁਝ ਕਰਕੇ ਕਿਲੋਆਂ ਕਿਲੋਆਂ 'ਚ ਸਮਾਨ ਵੇਚ ਰਹੇ ਆ। ਅਸੀਂ ਇੱਦਾਂ ਦਾ ਕੋਈ ਕੰਮ ਨਹੀਂ ਕਰ ਰਹੇ, ਕੁਝ ਨਹੀਂ ਕਰ ਰਹੇ। ਸਾਡੇ ਬੱਚਿਆਂ ਨੂੰ, ਮੇਰੀ ਘਰ ਵਾਲੀ ਨੂੰ ਨਜਾਇਜ਼ ਚਾਰ ਦਿਨਾਂ ਤੋਂ ਰੱਖਿਆ ਹੋਇਆ ਵਾ, ਤਿੰਨ ਸੌ ਦੋ ਦਾ ਪਰਚਾ ਪਾਤਾ ਉੱਤੇ, ਉਹਨੂੰ ਜੇਲ੍ਹ ਭੇਜ ਰਹੇ ਆ। ਮੈਨੂੰ ਦੱਸੋ ਅਸੀਂ ਕੀ ਕ੍ਰਾਈਮ ਕੀਤਾ? ਅਸੀਂ ਆਪਣੀ ਲਾਈਫ 'ਚ ਸੁਧਰ ਨਹੀਂ ਸਕਦੇ? ਆਪਣੇ ਬੱਚਿਆਂ ਨਾਲ ਆਪਣੀ ਲਾਈਫ ਨਹੀਂ ਸਪੈਂਡ ਕਰ ਸਕਦੇ? ਮੈਂ ਬਸ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਵਾਂ, ਮੈਂ ਜਿਉਂਦਾ ਰਹੂੰਗਾ। ਮੈਨੂੰ ਮੈਂ ਤਾਂ ਮਰਨਾ ਹੀ ਆ, ਮੈਨੂੰ ਪਤਾ ਤੁਸੀਂ ਮੇਰਾ ਐਨਕਾਊਂਟਰ ਕਰਨਾ ਹੀ ਕਰਨਾ ਵਾ। ਤੁਸੀਂ ਐਨਕਾਊਂਟਰ ਮਿੱਥਿਆ ਹੋਇਆ ਵਾ। ਤੁਸੀਂ ਇਹ ਦੱਸੋ ਕਿਹੜੇ ਤਿੰਨ ਸੌ ਸੱਤ ਦੇ ਪਰਚੇ ਦੇ ਵਿੱਚ ਮੈਂ ਕਿਹੜਾ ਗੋਲੀ ਚਲਾਈ ਸੀ ਉੱਥੇ? ਸੱਟਾਂ ਹੀ ਮਾਰੀਆਂ ਸੀਗੀਆਂ ਅਸੀਂ ਜਾ ਕੇ, ਦਾਰੂ ਪੀਤੀ, ਜੋ ਹੋ ਗਿਆ ਗਲਤੀ ਮੰਨਦਾ, ਮੈਨੂੰ ਪਤਾ ਮੈਂ ਗਲਤੀ ਕੀਤੀ ਆ, ਲੇਡੀਜ਼ ਤੇ ਵੀ ਹੱਥ ਚੱਕਿਆ, ਜੋ ਵੀ ਹੋਇਆ ਵਾ। ਪਰ ਇਹ ਦੱਸੋ ਤੁਸੀਂ ਕਿੱਥੇ ਦਾ ਕਾਨੂੰਨ ਆ ਕਿ ਜੇ ਮੈਂ ਤਿੰਨ ਸੌ ਸੱਤ ਕੀਤੀ ਤੇ ਤਿੰਨ ਸੌ ਸੱਤ ਦੇ ਵਿੱਚ ਇੰਟੈਲੀਜੈਂਸ ਦੀਆਂ ਟੀਮਾਂ, ਏਜੀਟੀਐਫ ਦੀਆਂ ਟੀਮਾਂ ਮੇਰੇ ਐਨਕਾਊਂਟਰ ਕਰਨ ਲਈ ਪੰਜਾਹ ਪੰਜਾਹ ਸੱਠ ਸੱਠ ਮੁਲਾਜ਼ਮ ਬੁਲਟ ਪ੍ਰੂਫ ਜੈਕਟਾਂ ਪਾ ਕੇ, ਹੈਂ, ਲੋਡਡ ਗੰਨਾਂ ਲੈ ਕੇ, ਚਾਰ ਚਾਰ ਡੀਐਸਪੀ ਨਾਲ ਲੈ ਕੇ ਮੇਰੇ ਫਲੈਟ ਤੇ ਰੇਡ ਮਾਰਨ ਆਏ। ਜੇ ਤਾਂ ਮੈਂ ਰੱਬ ਵੱਲੋਂ ਹੀ ਮੇਰੀ ਕਿਸਮਤ ਚੰਗੀ ਜੇ ਮੈਂ ਉੱਥੇ ਸੀਗਾ ਨਹੀਂ, ਜੇ ਮੈਂ ਉੱਥੇ ਹੁੰਦਾ ਇਹਨਾਂ ਨੇ ਤਾਂ ਮੈਨੂੰ ਮਾਰ ਦੇਣਾ ਸੀਗਾ। ਉਹ ਮੇਰੀ ਵਾਈਫ ਇਹਨਾਂ ਨੂੰ ਉੱਥੇ ਮਿਲ ਗਈ, ਉਹਨੂੰ ਚੱਕ ਕੇ ਨਾਲ ਲੈ ਗਏ, ਮੇਰੀ ਛੋਟੀ ਜਿਹੀ ਕੁੜੀ ਨਾਲ ਲੈ ਗਏ। ਇਹ ਦੋ ਦਿਨ ਇਹਨਾਂ ਨੇ ਮੇਰੀ ਕੁੜੀ ਤੇ ਮੇਰੀ ਘਰ ਵਾਲੀ ਨੂੰ ਉੱਥੇ ਰੱਖਿਆ ਦੁੱਗਰੀ ਥਾਣੇ। ਕੀ ਕੁਛ ਕੀਤਾ ਮੈਨੂੰ ਕੁਛ ਨਹੀਂ ਪਤਾ, ਨਾ ਮੇਰਾ ਹਜੇ ਤੱਕ ਕਿਸੇ ਨਾਲ ਕੋਈ ਕੰਟੈਕਟ ਹੋਇਆ ਵਾ। ਮੈਂ ਬਸ ਇੰਨੀ ਇੱਕ ਅਪੀਲ ਕਰਨਾ ਚਾਹੁੰਦਾ ਵਾਂ, ਜਿਹੜੇ ਮਰਜ਼ੀ ਮੀਡੀਆ ਤੇ ਪਲੇਟਫਾਰਮ ਨਾਲ ਜਦੋਂ ਮਰਜ਼ੀ ਮੇਰੇ ਨਾਲ ਕੰਟੈਕਟ ਕਰ ਲਿਓ। ਮੈਂ ਆਪਣੀ ਆਈਡੀ ਤੇ ਪ੍ਰੋਫੈਸ਼ਨਲ ਪੇਜ ਤੇ ਆਪਣੇ ਤੇ ਪਾ ਰਿਹਾ ਵਾਂ, ਪੋਸਟ ਕਰ ਰਿਹਾ ਵਾਂ, ਠੀਕ ਆ। ਜੇ ਕਹਿੰਦੇ ਆ ਕਿ ਸਾਗਰ ਗਲਤ ਕੰਮ ਕਰ ਰਹੀ, ਮੈਂ ਨਾ ਹਜੇ ਤੱਕ ਕੋਈ ਵੈਪਨ ਰੱਖਿਆ ਸੀਗਾ, ਨਾ ਮੈਂ ਕੁਛ ਰੱਖਿਆ ਸੀਗਾ। ਜੇ ਮੇਰੀ ਵਾਈਫ ਜੇਲ੍ਹ ਜਾਂਦੀ ਆ, ਮੇਰਾ ਘਰ ਰੁਲਦਾ ਵਾ, ਮੈਂ ਵੈਪਨ ਵੀ ਮੰਗਾਊਂਗਾ, ਸਭ ਕੁਝ ਹੋਊਗਾ ਤੇ ਮੇਰੇ ਮਰਨ ਤੋਂ ਬਾਅਦ ਵੀ ਹੁੰਦਾ ਹੀ ਰਹੂਗਾ। ਮੈਨੂੰ ਪਤਾ ਇਹਨਾਂ ਨੇ ਮੈਨੂੰ ਮਾਰ ਦੇਣਾ, ਮੇਰੇ ਮਰਨ ਤੋਂ ਬਾਅਦ ਵੀ ਇਹ ਕੁਝ ਹੋਊਗਾ, ਠੀਕ ਆ। ਬਾਕੀ ਜਿੱਦਾਂ ਤੁਹਾਨੂੰ ਦੇ ਸਹੀ ਲੱਗਦਾ, ਗਲਤ ਲੱਗਦਾ, ਜਦੋਂ ਮਰਜ਼ੀ ਮੈਨੂੰ ਦੱਸ ਦਿਓ। ਤੁਸੀਂ ਮੇਰੀ ਵਾਈਫ ਨੂੰ ਜੇ ਛੱਡੋਗੇ, ਜਦੋਂ ਮੈਨੂੰ ਕਹਿ ਦੋਗੇ ਕਿ ਤੇਰੀ ਵਾਈਫ ਦਾ ਪਰਚਾ ਖਾਰਜ ਕਰਤਾ ਅਸੀਂ, ਮੈਂ ਉਸੇ ਦਿਨ ਹੀ ਤੁਹਾਡੇ ਕੋਲ ਪੇਸ਼ ਹੋਣ ਆ ਜਾਊਂਗਾ। ਮੈਨੂੰ ਮੇਰੀ ਜ਼ਬਾਨ ਰਹਿ ਗਈ, ਮੇਰੀ ਕੁੜੀ ਕਰਕੇ ਮੈਂ ਸਾਰਾ ਕੁਝ ਛੱਡਿਆ ਸੀਗਾ, ਕੁੜੀ ਕਰਕੇ ਹੀ ਸਾਰਾ ਕੁਝ ਆਪਣੀ ਮੈਂ ਲਾਈਫ ਸੈੱਟ ਕਰ ਰਹੀ। ਮੈਨੂੰ ਮੇਰੀ ਕੁੜੀ ਦੀ ਸਹੁੰ ਲੱਗੇ, ਮੇਰੀ ਵਾਈਫ ਦਾ ਜੇ ਪਰਚਾ ਕੈਂਸਲ ਹੋ ਜਾਂਦਾ ਵਾ, ਮੈਂ ਨਾਲੋਂ ਨਾਲ ਆ ਜਾਊਂਗਾ ਤੁਹਾਡੇ ਕੋਲ। ਕਮਿਸ਼ਨਰ ਸਾਹਿਬ, ਤੁਹਾਨੂੰ ਦੱਸਣਾ ਚਾਹੁੰਦਾ ਸਪੈਸ਼ਲੀ ਮੈਂ, ਠੀਕ ਹੈ ਜੀ। ਬਾਕੀ ਕੋਈ ਚੱਕਰ ਨਹੀਂ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜਿੱਦਾਂ ਮਰਜ਼ੀ ਤੁਸੀਂ ਕਰੋ। ਜੇ ਸਾਡੀ ਕਾਸਟ ਬਾਰੇ ਕੋਈ ਗਲਤ ਬੋਲੂਗਾ, ਅੱਜ ਵੀ ਉਹਦੇ ਘਰੇ ਵੜਾਂਗੇ, ਕੱਲ ਵੀ ਉਹਦੇ ਘਰੇ ਵੜਾਂਗੇ, ਜਿਹੜਾ ਜਿੱਦਣ ਬੋਲੂਗਾ ਉਦਣ ਉਹਦੀ ਯੈਸ ਕਰਾਵਾਂਗੇ ਅਸੀਂ ਜਾ ਕੇ, ਠੀਕ ਹੈ ਜੀ। ਭਾਵੇਂ ਸਾਨੂੰ ਜੋ ਮਰਜ਼ੀ ਕਰਨਾ ਪਵੇ, ਫਿਰ ਕਾਸਟ ਕਰਕੇ ਖੜਾ। ਮੇਰੀ ਘਰ ਵਾਲੀ ਜੇਲ੍ਹ ਲਈ ਜੇਲ੍ਹ ਚਲ ਜੂ, ਕੋਈ ਚੱਕਰ ਨਹੀਂਗਾ। ਜੇ ਮਰਦ ਕੱਟਦੇ, ਜਨਾਨੀਆਂ ਵੀ ਕੱਟ ਸਕਦੀਆਂ ਜੇਲ੍ਹ, ਕੋਈ ਚੱਕਰ ਨਹੀਂ। ਕੋਈ ਚੋਰੀ ਦੇ ਪਰਚੇ 'ਚ ਨਹੀਂ ਗਈ ਮੇਰੀ ਘਰ ਵਾਲੀ ਦੇ ਵੀ ਤਿੰਨ ਸੌ ਦੋ ਦੀ ਧਾਰਾ ਲਾਤੀ ਤੁਸੀਂ, ਕੋਈ ਚੱਕਰ ਨਹੀਂ।
ਜੇ ਸਾਡੀ ਕਾਸਟ ਬਾਰੇ ਕੋਈ ਬੋਲੂਗਾ ਤਾਂ ਇਦਾਂ ਹੀ ਚੱਲੂਗਾ। ਉਹ ਨਵੀਂ ਕੋਈ ਬਹੁਤਾ ਚੰਗਾ ਨਹੀਂ, ਉਹ ਵੀ ਸਮਾਨ ਦਾ ਕੰਮ ਕਰਦਾ, ਉਹਦੇ ਘਰ ਦੇ ਸਾਰੇ ਸਮਾਨ ਦਾ ਕੰਮ ਕਰਦੇ ਆ, ਠੀਕ ਆ। ਸੂਰਜ ਬਾਠੀ ਉਹਨਾਂ ਨਾਲ ਲਿੰਕ ਨੇ ਉਹਦੇ, ਹੋਰ ਬੰਦਿਆਂ ਨਾਲ ਲਿੰਕ ਨੇ ਉਹਦੇ, ਠੀਕ ਆ। ਸਾਡੇ ਐਂਟੀ ਉਹਨੂੰ ਪੂਰੀ ਸਪੋਰਟ ਲਗਾ ਰਹੇ ਫਾਈਨੈਂਸ਼ੀਅਲੀ ਵੀ। ਇਦਾਂ ਨਹੀਂ ਉਹਦੀ ਜ਼ਰੂਰਤ ਹੈਗੀ ਕਿ ਉਹ ਉਹਨੇ ਤਾਂ ਮਾਫੀ ਮੰਗ ਲਈ ਸੀ। ਮੈਂ ਸਪੈਸ਼ਲੀ ਵੀਡੀਓ ਵੀ ਪੋਸਟ ਕਰ ਦਿਓ ਇਸ ਤੋਂ ਬਾਅਦ ਕਿ ਉਹਨੇ ਮਾਫੀ ਵੀ ਮੰਗੀ ਸੀ ਮੇਰੇ ਤੋਂ ਕਿ ਮੈਂ ਗਲਤੀ ਕਰ ਲਈ ਸਾਗਰ ਵੀਰੇ। ਬਾਕੀ ਕੋਈ ਚੱਕਰ ਨਹੀਂਗਾ, ਵਾਲਮੀਕੀ ਮਹਾਰਾਜ ਮਿਹਰ ਕਰਨ ਸਾਰਿਆਂ ਤੇ। ਜੋ ਕੰਮ ਹੋਣਾ ਸੀ ਹੋ ਗਿਆ, ਮੈਂ ਮਰੂੰਗਾ ਪਰ ਕੋਈ ਚੱਕਰ ਨਹੀਂਗਾ। ਇੰਨਾ ਕੁ ਸਬਕ ਸਿਖਾ ਕੇ ਜਾਵਾਂਗੇ ਸਾਰਿਆਂ ਨੂੰ ਕਿ ਅੱਗੇ ਤੋਂ ਸਭ ਯਾਦ ਰੱਖਣਗੇ, ਠੀਕ ਹੈ ਜੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।